ਪਿਆਰੇ ਦੇਸ਼ ਵਾਸੀਓ ਤੇ ਪੰਜਾਬ ਦੇ ਭੈਣੋ ਤੇ ਭਰਾਵੋ, ਅੱਜ ਦੇਸ਼ ਦੀ ਅਵਸਥਾ ਆਰਥਿਕ ਪੱਖ ਤੋਂ ਵੀ ਔਰ ਸਮਾਜਿਕ ਪੱਖ ਤੋਂ ਵੀ ਬਹੁਤ ਹੀ ਖਤਰਨਾਕ ਸਥਿਤੀ 'ਚ ਪਹੁੰਚ ਗਈ ਹੈ। ਜਿਹੜੀਆਂ ਨੀਤੀਆਂ ਦੇ ਉੱਤੇ ਮੋਦੀ ਚੱਲ ਰਿਹਾ, ਅਸਲ 'ਚ ਇਹ ਨੀਤੀਆਂ ਤਾਂ ਕਾਂਗਰਸ ਵੇਲੇ ਸ਼ੁਰੂ ਹੋ ਗਈਆਂ ਸਨ, ਜਦੋਂ ਮਨਮੋਹਨ ਸਿੰਘ ਹੋਰੀ ਵਿੱਤ ਮੰਤਰੀ ਬਣੇ ਅਤੇ ਮੁੜ ਕੇ ਦਸ ਸਾਲ ਪ੍ਰਧਾਨ ਮੰਤਰੀ ਰਹੇ ਆ। ਇਹ ਨੀਤੀਆਂ ਸਾਮਰਾਜ ਦੇ ਕਹਿਣ ਤੇ ਬਣੀਆਂ ਆ ਔਰ ਭਾਰਤ ਦੇ ਕਾਰਪੋਰੇਟ ਘਰਾਣਿਆਂ ਦੀ ਮਦਦ ਕਰਦੀਆਂ ਔਰ ਜਿਹੜੇ ਮਜ਼ਦੂਰ, ਕਿਸਾਨ ਤੇ ਆਮ ਲੋਕ ਆ, ਉਹਨਾਂ ਦੇ ਹਿੱਤਾਂ ਦੇ ਵਿਰੁੱਧ ਆ। ਮੋਦੀ ਦਾ ਫਰਕ ਇਹ ਪਿਆ ਵੀ ਆਪਣੇ ਤੀਜੇ ਜਿਹੜਾ ਕਾਰਜਕਾਲ ਆ, ਇਹਦੇ 'ਚ ਨੀਤੀਆਂ ਨੂੰ ਬੜੀ ਤੇਜ਼ੀ ਨਾਲ ਲਾਗੂ ਕਰ ਰਿਹਾ। ਸਾਰੇ ਪਬਲਿਕ ਸੈਕਟਰ ਦੇ ਕਾਰਖਾਨੇ, ਪਬਲਿਕ ਸੈਕਟਰ ਦੇ ਅਦਾਰੇ ਉਹ ਵੇਚੇ ਜਾ ਰਹੇ ਆ। ਔਰ ਇਹ ਨਹੀਂ ਇਕੱਲਾ, ਮਤਲਬ ਮਹਿੰਗਾਈ ਦੀ ਦਰ ਜਿੰਨੀ ਹੁਣ ਆ, ਇੰਨੀ ਸ਼ਾਇਦ ਭਾਰਤੀ ਸਮਾਜ ਨੇ ਪਹਿਲਾਂ ਨਹੀਂ ਦੇਖੀ। ਪੰਤਾਲੀ ਸਾਲ ਤੋਂ ਜ਼ਿਆਦਾ ਇਸ ਵੇਲੇ ਬੇਕਾਰੀ ਹੈ ਦੇਸ਼ ਵਿੱਚ, ਰਿਕਾਰਡ ਜਿਹੜਾ ਵਾਧਾ ਉਹਦਾ ਹੋਇਆ। ਨਵਾਂ ਰੁਜ਼ਗਾਰ ਨਹੀਂ ਪੈਦਾ ਹੋ ਰਿਹਾ ਕੋਈ। ਸਰਕਾਰੀ ਰੁਜ਼ਗਾਰ ਤੋਂ ਮੇਰਾ ਅਰਥ ਨਹੀਂ ਹੈ, ਸਰਕਾਰੀ ਪੋਸਟਾਂ ਵੀ ਵੇਕੈਂਟ ਪਈਆਂ, ਪਰ ਪ੍ਰਾਈਵੇਟ ਤੌਰ ਤੇ ਜਿਹੜਾ ਨਹੀਂ ਵੀ ਸਰਕਾਰੀ ਨੌਕਰੀ ਕਰਦਾ, ਉਹਦੇ ਰੁਜ਼ਗਾਰ ਚਾਹੀਦਾ ਹੈ। ਲੇਕਿਨ ਭਾਰਤ ਵਿੱਚ ਬੇਰੁਜ਼ਗਾਰੀ ਬਹੁਤ ਅ, ਅਸੀਮ ਵੱਧ ਗਈ ਹੈ, ਜਿਹਦੀ ਸੀਮਾ ਕੋਈ ਨਹੀਂ ਹੈ। ਇਸੇ ਤਰ੍ਹਾਂ ਕਿਸਾਨੀ ਦਾ ਸੰਕਟ ਬਹੁਤ ਭਾਰੀ ਹੈ। ਕਿਸਾਨੀ ਲਗਾਤਾਰ ਹੀ ਕੰਗਲੀ ਹੈ। ਕਿਸਾਨੀ ਦਾ ਪ੍ਰਗਟਾਵਾ ਤੁਹਾਨੂੰ ਕੋਈ ਚੰਦ ਟਰੈਕਟਰ ਵਾਲਾ ਦੇਖ ਕੇ ਨਹੀਂ ਕਰਨੀ ਚਾਹੀਦੀ। ਜੇ ਭਾਰਤ ਪੱਧਰ ਤੇ ਕਿਸਾਨੀ ਦੀ ਹਾਲਤ ਲਾਉਂਗੇ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਸੀਮਾਂਤ ਕਿਸਾਨ ਆ, ਛੋਟੇ ਕਿਸਾਨ ਆ, ਉਹਨਾਂ ਦੀ ਦੁਰਦਸ਼ਾ ਕਿੰਨੀ ਹੈ, ਉਹ ਅੰਦਾਜ਼ਾ ਲਾਉਣਾ ਬਾਹਰ ਹੈ ਬਹੁਤ। ਉਹਨਾਂ ਦੀ ਕੀਮਤ ਨਹੀਂ ਮਿਲ ਰਹੀ ਫਸਲ ਦੀ। ਪਿੰਡ ਦੇ ਖੇਤ ਮਜ਼ਦੂਰਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਮਾੜੀ ਹੈ ਔਰ ਬੇਕਾਰੀ ਤੇ ਮਹਿੰਗਾਈ ਕਾਰਨ ਬਹੁਤ ਵੱਡਾ ਹਿੱਸਾ ਯੂਥ ਦਾ ਗੈਂਗਸਟਰ ਬਣ ਰਿਹਾ ਹੈ ਔਰ ਨਸ਼ਿਆਂ ਦੇ ਧੰਦੇ ਵਿੱਚ ਤੁਰਿਆ ਜਾ ਰਿਹਾ। ਨਸ਼ਿਆਂ ਦਾ ਧੰਦਾ ਹੁਣ ਇਕੱਲਾ ਪੰਜਾਬ ਤੱਕ ਸੀਮਿਤ ਨਹੀਂ, ਜਿਵੇਂ ਕਿਸੇ ਵੇਲੇ ਕਿਹਾ ਜਾਂਦਾ ਸੀ। ਹੁਣ ਇਹ ਦੇਸ਼ ਵਿਆਪੀ ਫਨੋਮਨਾ ਆ। ਦੇਸ਼ ਪੱਧਰ ਤੇ ਨਸ਼ਿਆਂ ਦਾ ਸੇਵਨ ਹੋ ਰਿਹਾ, ਦੇਸ਼ ਪੱਧਰ ਤੇ ਨਸ਼ਿਆਂ ਦੀ ਸਮਗਲਿੰਗ ਹੋ ਰਹੀ ਹੈ ਔਰ ਮੋਦੀ ਉਹਨਾਂ ਲੋਕਾਂ ਦੇ ਨਾਲ ਨੇੜਤਾ ਰੱਖਦਾ ਆ ਜਿਹੜੇ ਇਸ ਸਮਗਲਿੰਗ ਦੇ ਵਿੱਚ ਧਨ ਬਣਾਉਣ 'ਚ ਉਹਨਾਂ ਦਾ ਕੰਮ ਕਰਦੇ ਆ ਔਰ ਸਰਕਾਰ ਨੂੰ ਡੋਨੇਟ ਕਰਦੇ ਆ। ਇਸ ਲਈ ਸਥਿਤੀ ਇਸ ਵਕਤ ਆਰਥਿਕ ਖੇਤਰ ਦੀ ਬਹੁਤ ਮਾੜੀ ਹੈ। ਆਉਣ ਵਾਲੇ ਦਿਨਾਂ ਦੇ ਦੌਰਾਨ ਇਹ 'ਚ ਹੋਰ ਵਾਧੇ ਹੋਣ ਦੇ ਬੜੇ ਚਾਂਸ ਆ ਔਰ ਜੇ ਇਹ ਨਾ ਰੁਕੀ ਤੇ ਸਮਾਜ ਵਿੱਚ ਸਮਾਜ ਵਿੱਚ ਸਮਾਜਿਕ ਉਥਲ ਪੁਥਲ ਬਹੁਤ ਹੋ ਜਾਏਗੀ। ਕਿਤੇ ਜਾਤੀ ਦੇ ਨਾਂ ਤੇ ਲੜਾਈ, ਕਿਤੇ ਇਸ ਇਲਾਕੇ ਦੇ ਨਾਂ ਤੇ ਲੜਾਈ, ਮੇਰੇ ਇਲਾਕੇ ਦਾ ਰੁਜ਼ਗਾਰ ਕੋ ਲੈ ਗਿਆ, ਇਹ ਦੂਸਰੇ ਇਲਾਕੇ ਦਾ ਕਿਉਂ ਆਇਆ। ਇਹ ਕਾਫੀ ਨੁਕਸਾਨਦੇਹ ਹੋਏਗਾ। ਭਾਰਤ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜਾ ਇਹ ਨੀਤੀਆਂ ਲਾਗੂ ਹੋ ਰਹੀਆਂ, ਇਹ ਨੀਤੀਆਂ ਹੀ ਸਾਡੇ ਵਿਰੋਧੀ ਆ। ਜਿੰਨਾ ਚਿਰ ਨੀਤੀਆਂ ਦਾ ਬਦਲਾਅ ਨਹੀਂ ਆਉਂਦਾ, ਓਨਾ ਚਿਰ ਕੋਈ ਬੰਦਿਆਂ ਦਾ ਬਦਲਾਅ ਅਰਥ ਨਹੀਂ ਰੱਖਦਾ। ਇਸ ਲਈ ਨੀਤੀਆਂ ਦੇ ਬਦਲਾਅ ਵਾਸਤੇ ਇੱਕ ਬਹੁਤ ਵੱਡੀ ਜਨਤਕ ਲਹਿਰ ਚਾਹੀਦੀ ਹੈ। ਉਹ ਜਨਤਕ ਲਹਿਰ ਜਿਹੜੀ ਆ, ਉਹ ਨੀਤੀਆਂ ਦੇ ਬਾਰੇ ਵੀ ਬੋਲੇ ਔਰ ਫਿਰ ਨੀਤੀਆਂ ਘੜਨ ਵਾਲੀ ਸਰਕਾਰ ਨੂੰ ਸੱਤਾ ਤੋਂ ਲਾਹੁਣ ਦਾ ਉਪਰਾਲਾ ਕਰੇ।
ਇਹ ਨਾ ਹੋਵੇ ਇਕੱਲਾ ਅਰਥ ਵੀ ਨੀਤੀਆਂ ਦੇ ਖਿਲਾਫ ਲੜਦੇ ਆ ਤੇ ਸੱਤਾ ਦੇ ਉੱਤੇ ਹੀ ਕਾਬਜ਼ ਰਹਿਣ। ਇਹ ਜਿਹੜਾ ਆਰਥਿਕਵਾਦ ਦਾ ਸ਼ਿਕਾਰ ਹੈ, ਦੁਨੀਆ ਭਰ ਵਿੱਚ ਬਹੁਤ ਵੱਡਾ ਹਿੱਸਾ ਮਜ਼ਦੂਰ ਲਹਿਰ ਦਾ ਇਸ ਗੱਲ ਦਾ ਸ਼ਿਕਾਰ ਆ ਕਿ ਉਹ ਆਪਣੀਆਂ ਮੰਗਾਂ ਲਈ ਲੜਦਾ ਆ, ਲੇਕਿਨ ਰਾਜਸੀ ਤੌਰ ਤੇ ਉਹ ਇਹਨਾਂ ਨੀਤੀਆਂ ਦਾ ਵਿਰੋਧ ਕਰਕੇ ਸੱਤਾ ਦੀ ਲੜਾਈ ਨਹੀਂ ਲੜ ਰਿਹਾ। ਇਸ ਲਈ ਇੱਕ ਗੱਲ ਸਾਡੀ ਇਹਨਾਂ ਕਾਨਫਰੰਸਾਂ 'ਚ ਪੰਜਾਬ 'ਚ ਕਰ ਰਹੇ ਹਾਂ ਅਸੀਂ, ਪੰਜਾਹ ਤੋਂ ਜ਼ਿਆਦਾ ਕਾਨਫਰੰਸਾਂ ਕਰਨੀਆਂ ਪਾਰਟੀ ਨੇ, ਇਹ 'ਚ ਇਹ ਮੁੱਦਾ ਲੈ ਰਹੇ ਹਾਂ ਵੀ ਲੋਕਾਂ ਦੀ ਆਰਥਿਕ ਦੁਰਦਸ਼ਾ ਕਿੰਨੀ ਮਾੜੀ, ਉਹਦਾ ਵੱਡਾ ਕਾਰਨ ਮੋਦੀ ਦੀਆਂ ਆਰਥਿਕ ਨੀਤੀਆਂ ਆ। ਦੂਜਾ ਇਸ ਵੇਲੇ ਬਹੁਤ ਵੱਡਾ ਮੁੱਦਾ ਬਣ ਗਿਆ, ਉਹ ਇਹ ਆ ਵੀ ਲੋਕਾਂ ਦਾ ਧਿਆਨ ਇਹਨਾਂ ਮਸਲਿਆਂ ਵੱਲੋਂ ਪਾਸੇ ਲਾਉਣ ਵਾਸਤੇ ਉਹਨੇ ਇੱਕ ਨਵਾਂ ਕੰਮ ਸ਼ੁਰੂ ਕਰ ਦਿੱਤਾ ਆ ਵੀ ਅਸਲ 'ਚ ਭਾਰਤ ਦਾ ਜਿਹੜਾ ਢਾਂਚਾ ਆ, ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਵੱਸਦੇ ਆ, ਉਹ ਢਾਂਚਾ ਹੀ ਗਲਤ ਆ। ਅਸਲ 'ਚ ਇੱਥੇ ਇੱਕ ਖਾਸ ਧਰਮ ਦਾ ਰਾਜ ਚਾਹੀਦਾ ਤੇ ਖਾਸ ਵਿਚਾਰਧਾਰਾ ਦਾ ਰਾਜ ਚਾਹੀਦਾ। ਇਹ ਵਿਚਾਰਧਾਰਾ ਹੀ ਅਸਲ 'ਚ ਉੱਨੀ ਸੌ ਪੱਚੀ ਤੋਂ ਲੈ ਕੇ ਆਰ ਐਸ ਐਸ ਫੈਲਾਉਂਦੀ ਆ ਰਹੀ ਆ ਤੇ ਹੁਣ ਉਹਦੀ ਉਹਦੀ ਮਿਹਨਤ ਨੂੰ ਫਲ ਮਿਲ ਗਿਆ ਕਿ ਭਾਰਤੀ ਸੱਤਾ ਦੇ ਉੱਤੇ ਆਰ ਐਸ ਐਸ ਦਾ ਬੰਦਾ ਮੋਦੀ ਬਹਿ ਗਿਆ, ਜਿਹਦਾ ਇਹੀ ਨਿਸ਼ਾਨਾ ਆ ਵੀ ਭਾਰਤ ਦਾ ਧਰਮ ਨਿਰਪੱਖ ਤੇ ਲੋਕ ਰਾਜੀ ਢਾਂਚਾ ਖਤਮ ਕਰਕੇ ਇਹਦੀ ਜਗ੍ਹਾ ਦੇ ਉੱਤੇ ਇੱਕ ਧਰਮ ਆਧਾਰਿਤ ਦੇਸ਼ ਬਣਾਉਣਾ ਤੇ ਸਨਾਤਨੀ ਵਿਚਾਰਧਾਰਾ ਲਾਗੂ ਕਰਨੀ ਆ। ਕਈ ਲੋਕ ਸੋਚਦੇ ਵੀ ਸਨਾਤਨੀ ਵਿਚਾਰਧਾਰਾ ਸ਼ਾਇਦ ਹਿੰਦੂਆਂ ਦੀ ਵਿਚਾਰਧਾਰਾ, ਬਿਲਕੁਲ ਨਹੀਂ ਹੈ। ਸਨਾਤਨੀ ਵਿਚਾਰਧਾਰਾ ਸਮਾਜ ਨੂੰ ਕੁਰਾਹੇ ਪਾਉਣ ਵਾਲੇ ਸੱਜ ਪੱਖ ਸੱਜ ਪੱਖਰੇ ਲੋਕਾਂ ਦੀ ਵਿਚਾਰਧਾਰਾ ਹੈ, ਆਮ ਹਿੰਦੂਆਂ ਦੀ ਵਿਚਾਰਧਾਰਾ ਨਹੀਂ ਹੈ। ਇਹ ਦਲਿਤਾਂ ਦੀ ਵਿਚਾਰਧਾਰਾ ਨਹੀਂ, ਇਹ ਮਿਹਨਤਕਸ਼ ਹਿੰਦੂਆਂ ਦੀ ਵਿਚਾਰਧਾਰਾ ਨਹੀਂ, ਇਹ ਆਮ ਲੋਕਾਂ ਦੀ ਵਿਚਾਰਧਾਰਾ ਨਹੀਂ। ਇਸ ਵਿਚਾਰਧਾਰਾ ਦੇ ਖਿਲਾਫ ਸਾਡੇ ਭਗਤੀ ਲਹਿਰ ਨੇ, ਗੁਰੂ ਸਾਹਿਬਾਨ ਨੇ ਬਹੁਤ ਆਵਾਜ਼ ਉੱਚੀ ਕੀਤੀ ਹੈ, ਬਹੁਤ ਬੁਲੰਦ ਕੀਤੀ। ਗਦਰੀ ਬਾਬਿਆਂ ਨੇ, ਭਗਤ ਸਿੰਘ ਹੋਰਾਂ ਨੇ ਇਸ ਵਿਚਾਰਧਾਰਾ ਦਾ ਖੰਡਨ ਕਰਦਿਆਂ ਲੋਕਾਂ ਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ। ਇਸ ਵੇਲੇ ਮੋਦੀ ਪੂਰਾ ਲੋਕ ਧਿਆਨ ਪਾਸੇ ਕਰਨ ਵਾਸਤੇ ਉਹਨੇ ਇਹ ਵਿਚਾਰਧਾਰਾ ਪ੍ਰਚਾਰ ਕੀਤਾ। ਉਹਦਾ ਫਿਰ ਪਹਿਲਾ ਕੰਮ ਸ਼ੁਰੂ ਕੀਤਾ, ਘੱਟ ਗਿਣਤੀ ਮੁਸਲਮਾਨਾਂ ਖਿਲਾਫ ਨਫ਼ਰਤ ਫੈਲਾਈ ਜਾਵੇ। ਉਹ ਦੇਸ਼ ਵਿਰੋਧੀ ਆ, ਤਾਂ ਆਤੰਕਵਾਦੀ ਆ ਜੀ, ਉਹ ਤਾਂ ਖਾਣਾ ਜਦੋਂ ਬਣਾਉਂਦੇ ਉਹ 'ਚ ਥੁੱਕ ਦਿੰਦੇ ਆ, ਕੋਈ ਨਾ ਕੋਈ ਲਵ ਜਹਾਦ ਕਰਦੇ ਆ। ਜੋ ਦੁਨੀਆ ਦਾ ਝੂਠ ਆ ਉਹ ਮੋਦੀ ਮਾਰ ਰਿਹਾ। ਅਸੀਂ ਮੁਸਲਮਾਨ ਭਾਈਚਾਰੇ ਨੂੰ ਜਾਣਦੇ ਹਾਂ, ਭਾਰਤੀ ਸਭਿਅਤਾ ਮੁਸਲਮਾਨਾਂ ਦੀ, ਹਿੰਦੂਆਂ ਸਿੱਖਾਂ ਦੀ, ਇਹਨੂੰ ਜਮਨੀ ਗੰਗਾ ਜਮਨਾ ਤਹਿਜ਼ੀਬ ਕਹਿੰਦੇ ਆ। ਅਸੀਂ ਉਹਨੂੰ ਜਾਣਦੇ ਹਾਂ, ਸਾਡੇ ਵਿਚਾਰ ਕੀ ਆ। ਧਰਮ ਅਲੱਗ-ਅਲੱਗ ਆ, ਲੇਕਿਨ ਸਾਡਾ ਰਹੁ ਰੀਤੀਆਂ। ਦੀਵਾਲੀ ਦੇ ਮੌਕੇ ਮੁਸਲਮਾਨ ਵਧਾਈਆਂ ਦੇਣ ਆਉਂਦੇ ਆ ਹਿੰਦੂ ਪਰਿਵਾਰਾਂ ਨੂੰ, ਔਰ ਜਦੋਂ ਈਦ ਹੁੰਦੀ ਆ ਤੇ ਸਾਰੇ ਲੋਕੀ ਈਦ ਮੁਬਾਰਕ ਦਾ ਦਿੰਦੇ ਮੁਸਲਮਾਨਾਂ ਨੂੰ। ਬਾਬਾ ਨਾਨਕ ਦਾ ਸਾਂਝਾ ਪੀਰ ਮੰਨਿਆ ਗਿਆ। ਭਾਵ ਇਹ ਆ ਵੀ ਉਹ ਇਸੇ ਸਭਿਅਤਾ ਇਸ ਸਭਿਅਤਾ ਨੂੰ ਖਤਮ ਕਰਨਾ ਚਾਹੁੰਦਾ ਤੇ ਉਹਨੇ ਪਹਿਲਾ ਹੱਲਾ ਮੁਸਲਮਾਨਾਂ ਤੇ ਬੋਲਿਆ, ਈਸਾਈਆਂ ਤੇ ਬੋਲ ਰਿਹਾ। ਔਰ ਫਿਰ ਸਿੱਖ ਜਿਹੜਾ ਸਿੱਖ ਸਾਡਾ ਇਤਿਹਾਸ ਹੈ, ਜਿਹੜਾ ਸਿੱਖ ਵਿੱਚ ਨਾਬਰਤਾ ਨਾਬਰੀ ਦਾ ਇੱਕ ਸੁਭਾਅ ਆ, ਹੱਕ ਸੱਚ ਲਈ ਲੜਨ ਦਾ ਸੁਭਾਅ ਆ। ਮੋਦੀ ਅਗਲੀ ਵਾਰੀ ਸਿੱਖ ਆਉਣਗੇ, ਉਹਦਾ ਨਿਸ਼ਾਨੇ ਤੇ ਸਿੱਖ ਆ। ਸਿੱਖਾਂ ਤੋਂ ਮੇਰਾ ਭਾਵ ਆ, ਸਿੱਖਾਂ ਦੀ ਵਿਚਾਰਧਾਰਾ, ਬਾਬੇ ਨਾਨਕ ਦੀ ਵਿਚਾਰਧਾਰਾ ਉਹਦੇ ਨਿਸ਼ਾਨੇ ਤੇ ਆ। ਔਰ ਇਹ ਨਿਸ਼ਾਨੇ ਨੂੰ ਪ੍ਰਾਪਤੀ ਕਰਨ ਲਈ ਉਹ ਸਿੱਖਾਂ 'ਚੋਂ ਬੰਦੇ ਜ਼ਰ ਖਰੀਦ ਆਪਣੇ ਵੱਲ ਨੂੰ ਕਰ ਰਿਹਾ ਔਰ ਸਿੱਖ ਬਾਣੇ 'ਚ ਕੁਝ ਬੰਦੇ ਭੇਜ ਕੇ ਗੈਰ ਜ਼ਿੰਮੇਵਾਰ ਕਾਰਵਾਈਆਂ ਕਰਵਾ ਰਿਹਾ, ਤਾਂ ਕਿ ਇੱਕ ਤਾਂ ਸਿੱਖਾਂ ਨੂੰ ਬਦਨਾਮ ਕਰਕੇ ਉਹ ਬਾਕੀ ਲੋਕਾਂ ਨਾਲ ਧਰੁਵੀਕਰਨ ਕਰੇ, ਸਮਾਜ ਦਾ ਆਪਣਾ ਆਧਾਰ ਵਧਾਵੇ ਤੇ ਸਿੱਖਾਂ ਨੂੰ ਬਦਨਾਮ ਕਰਕੇ ਭਾਰਤ ਵਿੱਚ ਉਹ ਦੱਸੇ ਵੀ ਸਿੱਖ ਤਾਂ ਬਹੁਤ ਸ਼ਰਾਰਤੀ ਲੋਕ ਆ, ਮਾੜੇ ਲੋਕ ਆ।
ਬਹੁਤ ਉਹਦਾ ਹੀ ਬਹੁਤ ਭੈੜਾ ਸੁਪਨਾ ਉਹਦਾ ਜਿਹੜਾ ਪੂਰਾ ਕਰਨਾ ਚਾਹੁੰਦਾ। ਫਿਰ ਉਹਦਾ ਨਿਸ਼ਾਨਾ ਅਗਲਾ ਮਨੂਵਾਦੀ ਢਾਂਚਾ ਕਾਇਮ ਕਰਨਾ ਆ, ਔਰਤਾਂ ਦੇ ਖਿਲਾਫ ਨਫ਼ਰਤ ਫੈਲਾਉਣਾ ਆ, ਜ਼ਿਆਦਤੀਆਂ ਦਾ ਦੌਰ ਸ਼ੁਰੂ ਕਰਨਾ ਆ। ਔਰ ਸਭ ਤੋਂ ਜ਼ਿਆਦਾ ਜਿਹੜੀ ਗਦਰ ਪਾਰਟੀ ਦੀ ਭਗਤ ਸਿੰਘ ਹੋਰਾਂ ਦੀ ਵਿਚਾਰਧਾਰਾ ਆ, ਉਹ ਉਹਨੂੰ ਲਈ ਲੜਨ ਨੂੰ ਤਿਆਰੀਆਂ ਕਰ ਰਿਹਾ, ਉਹ ਇਹ ਨਹੀਂ ਰਹਿਣ ਦੇਣੀ ਭਾਰਤ ਵਿੱਚ। ਤੋ ਇਹ ਅਸੀਂ ਕਾਨਫਰੰਸਾਂ ਰਾਹੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਵੀ ਇੱਕ ਪਾਸੇ ਸਾਡੇ ਆਰਥਿਕ ਮੰਦਵਾ ਮੰਦਵਾੜਾ ਆ ਰਿਹਾ ਸਾਡੇ ਸਾਹਮਣੇ, ਬੇਕਾਰੀ ਮਹਿੰਗਾਈ ਦਾ ਮੁੱਦਾ, ਦੂਜੇ ਪਾਸੇ ਸਾਨੂੰ ਇਕੱਠਿਆਂ ਹੋ ਕੇ ਲੜਨ ਤੋਂ ਰੋਕਣ ਵਾਸਤੇ ਮੋਦੀ ਸਾਡਾ ਧਿਆਨ ਦੂਜੇ ਪਾਸੇ ਕਰਨਾ ਚਾਹੁੰਦਾ ਹੈ। ਉਹਨੇ ਇੱਕ ਨਵਾਂ ਸ਼ੁਰੂ ਕੀਤਾ ਕੰਮ ਰਾ ਵੀ ਮਸਜਿਦਾਂ ਦੇ ਥੱਲੇ ਮੰਦਰ ਆ ਬਹੁਤ, ਕੋਈ ਮਸਜਿਦ ਨਹੀਂ ਛੱਡੀ ਭਾਰਤ ਦੀ ਉਹਨੇ ਛੱਡਣੀ ਵੀ ਜਿੱਥੇ ਕਹੂਗਾ ਮੰਦਰ ਨਹੀਂ। ਕੱਲ੍ਹ ਨੂੰ ਮੈਂ ਨਹੀਂ ਕਹਿ ਸਕਦਾ, ਕੋਈ ਗੁਰਦੁਆਰਿਆਂ ਥੱਲੇ ਵੀ ਕਹਿ ਸਕਦਾ ਵੀ ਇਹ ਗੁਰਦੁਆਰੇ ਥੱਲੇ ਵੀ ਮਸਜਿਦ ਆ। ਇਹ ਕੋਈ ਬਿਨਾਂ ਸਬੂਤ ਤੋਂ ਤੁਸੀਂ, ਹਾਲਾਂਕਿ ਕਾਨੂੰਨ ਬਣਿਆ ਉੱਨੀ ਸੌ ਇਕਾਨਵੇਂ ਦਾ, ਜਿਹਦੇ 'ਚ ਕਿਹਾ ਗਿਆ ਵੀ ਸੰਤਾਲੀ ਤੋਂ ਬਾਅਦ ਇਹ ਝਗੜੇ ਨਹੀਂ ਸ਼ੁਰੂ ਕਰਨੇ ਵੀ ਆਹ ਜਗ੍ਹਾ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਹੈ। ਜਿਹੜੀ ਪਹਿਲੇ ਝਗੜੇ ਚੱਲਦੇ ਉਹਦਾ ਨਿਪਟਾਰਾ ਕਰ ਲਓ, ਉਹਦਾ ਨਿਪਟਾਰਾ ਹੋ ਗਿਆ। ਹੁਣ ਰੋਜ਼ ਨਵਾਂ ਝਗੜਾ ਸ਼ੁਰੂ ਹੋ ਜਾਂਦਾ। ਕਦੀ ਹੁਣ ਅਜਮੇਰ ਸ਼ਰੀਫ ਦਾ ਸ਼ੁਰੂ ਹੋ ਗਿਆ, ਅਜਮੇਰ ਸ਼ਰੀਫ ਦੇ ਥੱਲੇ ਵੀ ਇੱਕ ਹਿੰਦੂ ਮੰਦਿਰ ਆ, ਔਰ ਸ਼ਿਕਾਇਤ ਕਰਤਾ ਜਿਹਨੇ ਕੋਰਟ 'ਚ ਗਿਆ ਆ, ਉਹ ਸ਼ਰਾਰਤੀ ਬੰਦਾ ਆ। ਪਹਿਲਾਂ ਉਹ ਸ਼ਿਵ ਸੈਨਾ 'ਚ ਰਿਹਾ, ਫਿਰ ਉਹ ਬਜਰੰਗ ਦਲ 'ਚ ਆਇਆ, ਹੁਣ ਉਹ ਹਿੰਦੂ ਸੈਨਾ ਦਾ ਮੁਖੀ ਬਣਿਆ ਆਪਣੇ ਆਪ ਨੂੰ, ਜਿਹਨੇ ਬਹੁਤ ਮਾੜੇ ਕੰਮ ਕੀਤੇ ਆ, ਉਹਦੇ ਪਿੱਛੇ ਬਹੁਤ ਸਾਰੇ ਕੇਸ ਦਰਜ ਆ ਤੇ ਉਹਦਾ ਕਈ ਖਾਰਜ ਕਰਦੀ ਸੀ ਕੋਰਟ, ਅੱਜ ਉਹਨੇ ਸ਼ੁਰੂ ਕੀਤਾ। ਭਾਵ ਉਹ ਅੱਗ ਲਾਉਣਾ ਚਾਹੁੰਦੇ ਆ ਆਰਐਸਐਸ ਵਾਲੇ ਤੇ ਬਜਰੰਗ ਦਲੀਏ, ਉਹਨਾਂ ਨੇ ਇਹ ਸ਼ੁਰੂ ਕਰਤਾ। ਇਹਦਾ ਤਾਂ ਫਿਰ ਕੋਈ ਅੰਤ ਨਹੀਂ ਹੋਣਾ ਇਹਦਾ। ਕੋਈ ਕੱਲ੍ਹ ਨੂੰ ਕਹੂਗਾ ਵੀ ਮੰਦਿਰ ਜਿਹੜਾ ਬਣਿਆ ਸੀ ਉਹਦੇ ਥੱਲੇ ਬੋਧੀ ਮੱਠ ਵੀ ਹੈਗਾ ਆ, ਉਹਦਾ ਕੌਣ ਕਰੇਗਾ ਕੋਈ? ਇਹਦਾ ਕਦੇ ਅੰਤ ਨਹੀਂ ਹੋਣਾ ਇਸ ਗੱਲ ਦਾ ਕੋਈ ਨਾ ਕੋਈ। ਜਿੱਥੇ ਮੰਦਿਰ ਆ ਮੰਦਿਰ ਬਣਿਆ ਰਵੇ, ਮਸਜਿਦ ਆ ਮਸਜਿਦ ਬਣੀ ਰਵੇ, ਗਿਰਜ਼ਾ ਘਰ ਆ ਗਿਰਜ਼ਾ ਘਰ ਬਣਿਆ ਰਵੇ, ਗੁਰਦੁਆਰਾ ਹੋਵੇ ਸਾਡੇ ਸਾਹਮਣੇ, ਇਹ ਕਾਹਦੀ ਲੜਾਈ ਹੋਈ ਬਹਿ ਕੇ? ਲੇਕਿਨ ਮੋਦੀ ਆਰਐਸਐਸ ਦੀਆਂ ਸ਼ਾਖਾਵਾਂ ਤੇ ਨਾਮ ਨਿਹਾਦ ਜਿਹੜੇ ਸੰਤ ਆ ਉਹ ਪੂਰਾ ਰਾਤ ਨੇ ਪ੍ਰਚਾਰ ਕਰ ਰਹੇ ਤੇ ਟੀਵੀ ਉਹਨਾਂ ਦੇ ਪੂਰਾ ਨਾਲ ਆ। ਇਹ ਚਿੰਤਾ ਦਾ ਵਿਸ਼ਾ ਸਾਡੇ ਲਈ ਆ। ਇਹ ਇਸੇ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਇੱਕ ਤਾਂ ਆਰਥਿਕ ਲੜਾਈਆਂ ਵੀ ਲੜੋ, ਲੜਾਈਆਂ ਲੜਨੀਆਂ ਬਹੁਤ ਜ਼ਰੂਰੀ ਆ। ਕਿਸਾਨ ਅੰਦੋਲਨ ਦਾ ਸਾਡਾ ਤਜਰਬਾ ਆ, ਮਜ਼ਦੂਰਾਂ ਦੀ ਲੜਾਈਆਂ ਦਾ ਤਜਰਬਾ ਆ, ਪਰ ਇਹ ਲੜਾਈਆਂ ਦੇ ਨਾਲ ਜਿਹੜੀ ਰਾਜਸੀ ਤੇ ਵਿਚਾਰਧਾਰਕ ਚੇਤਨਾ ਹੈ ਨਾ, ਇਹਨੂੰ ਪੈਦਾ ਕਰੋ। ਆਰਐਸਐਸ ਰਾਜ ਭਾਗ ਦੇ ਉੱਤੇ ਵਿਚਾਰਧਾਰਕ ਮਸਲੇ ਕਰਕੇ ਹੀ ਰਾਜ ਭਾਗ ਤੇ ਆ ਗਈ ਆ। ਕਦੀ ਆਰਐਸਐਸ ਨੇ ਲੋਕਾਂ ਦੀ ਲੜਾਈ ਨਹੀਂ ਲੜੀ। ਇਸ ਲਈ ਜਿੰਨਾ ਚਿਰ ਅਸੀਂ ਲੋਕਾਂ ਨੂੰ ਰਾਜਸੀ ਤੌਰ ਤੇ ਤੇ ਵਿਚਾਰਧਾਰਕ ਤੌਰ ਤੇ ਸੁਚੇਤ ਨਹੀਂ ਕਰਦੇ, ਤਾਂ ਸਾਡੀਆਂ ਲੜਾਈਆਂ ਲੜਨ ਤੋਂ ਬਾਅਦ ਲੋਕੀ ਉੱਥੇ ਪਹੁੰਚ ਜਾਂਦੇ ਆ ਜਿੱਥੇ ਉਹ ਬਾਕੀ ਸਰਮਾਏਦਾਰੀ ਪਾਰਟੀਆਂ ਆ। ਇਹ ਸਾਡੇ ਘਾਟੇ ਦਾ ਸੌਦਾ ਆ। ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਇਹਦੇ ਲਈ ਆਪ ਯਤਨ ਕਰਨ ਲੱਗੀ ਆ। ਅਸੀਂ ਆਪਣਾ ਲੋਕਾਂ ਨੂੰ ਸੁਨੇਹਾ ਦੇਵਾਂਗੇ, ਇੱਕ ਆਧਾਰ ਵਧਾਵਾਂਗੇ, ਦੂਜੇ ਖੱਬੇ ਪੱਖੀ ਲੋਕਾਂ ਨੂੰ ਤੇ ਵੱਖ-ਵੱਖ ਧਰਮਾਂ ਦੇ ਵਿੱਚ ਰਹਿਣ ਵਾਲੇ ਸਿਆਣੇ ਲੋਕਾਂ ਨੂੰ, ਸੂਝਵਾਨ ਲੋਕਾਂ ਨੂੰ ਵੀ ਨਾਲ ਜੋੜਾਂਗੇ ਤਾਂ ਕਿ ਇੱਦਾਂ ਦਾ ਬਦਲ ਪੰਜਾਬ 'ਚ ਉਸਾਰੀਏ। ਉਹ ਬਦਲ ਆਪ ਵਰਗਾ ਨਹੀਂ ਹੋਏਗਾ ਜਿੱਦਾਂ ਦਾ ਭਗਵੰਤ ਮਾਨ ਦਾ ਬਦਲਿਆ।
ਜਿਹੜਾ ਰਾਤ ਨੇ ਨਾਅਰੇ ਲਾਉਂਦਾ, ਕੋਈ ਕਹਿੰਦਾ ਕਦੀ ਮੇਰਾ ਸਿਹਤ ਦਾ ਇੰਤਜ਼ਾਮ ਮੇਰਾ ਬਹੁਤ ਚੰਗਾ, ਕਦੀ ਕਹਿੰਦਾ ਮੈਂ ਨਸ਼ਿਆਂ ਤੇ ਕਾਬੂ ਕਰ ਲੈਣਾ। ਅਸਲ 'ਚ ਪੰਜਾਬ ਦੀ ਹਾਲਤ ਬਹੁਤ ਮਾੜੀ ਆ। ਨਸ਼ਿਆਂ ਦਾ ਧੰਦਾ ਵੀ ਸਿਰੇ ਤੇ, ਕੋਈ ਪੰਜਾਬ ਦਾ ਲਾਅ ਐਂਡ ਆਰਡਰ ਨਹੀਂ ਹੈ। ਲੋਕੀ ਬਾਹਰ ਨਿਕਲਣਾ ਪਸੰਦ ਨਹੀਂ ਕਰ ਰਹੇ, ਰਾਤ ਨੂੰ ਸੈਰ ਕਰਨੀ ਬੰਦ ਕਰ ਰਹੇ ਲੋਕੀ, ਇਹਦੇ ਵੱਲ ਕੋਈ ਧਿਆਨ ਨਹੀਂ। ਉਹ ਬਦਲ ਇੱਦਾਂ ਦਾ ਨਹੀਂ ਕਰਨਾ ਅਸੀਂ। ਅਸੀਂ ਬਦਲੋ ਨੀਤੀਆਂ ਦਾ ਤੇ ਵਿਚਾਰਧਾਰਾ ਦਾ ਬਦਲ ਪੇਸ਼ ਕਰਨਾ, ਜਿਹੜਾ ਜਨ ਸਮੂਹਾਂ ਦੀ ਹਿੱਸੇਦਾਰੀ ਤੋਂ ਬਿਨਾਂ ਨਹੀਂ ਬਣਨਾ। ਇਹ ਲੜਾਈ ਜਿਹੜੀ ਸੱਤਾ ਦੀ ਲੜਾਈ ਆ, ਅਸੀਂ ਇਹਨੂੰ ਸੱਤਾ ਦੀ ਲੜਾਈ ਨੂੰ ਏਜੰਡੇ ਤੇ ਲਿਆਉਣਾ ਚਾਹੁੰਦੇ ਹਾਂ। ਮੈਂ ਸਮਝਦਾ, ਮੇਰੀ ਬੇਨਤੀ ਹੈ ਭਾਰਤੀ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਵੀ ਉਹ ਇਸ ਲੜਾਈ 'ਚ ਹਿੱਸੇਦਾਰ ਬਣਨ। ਜੇ ਅਸੀਂ ਨਾ ਇਹ ਲੜਾਈ ਤੋਰੀ ਤੇ ਕੁਝ ਲੋਕੀ ਬਿਹਾਰੀਆਂ ਤੇ ਯੂਪੀਆਂ ਨੂੰ ਕੱਢਣ, ਭਈਆਂ ਨੂੰ ਕੱਢਣ ਦੇ ਨਾਂ ਤੇ ਲੜਾਈ ਸ਼ੁਰੂ ਕਰ ਦੇਣਗੇ ਤੇ ਯੂਪੀ ਬਿਹਾਰ ਵਿੱਚ ਲੜਾਈਆਂ ਪੰਜਾਬੀਆਂ ਦੇ ਖਿਲਾਫ ਸ਼ੁਰੂ ਹੋ ਜਾਣਗੀਆਂ। ਇਹ ਲੜਾਈ ਬੜੀ ਖਤਰਨਾਕ ਆ। ਇਹ ਸ਼ਰਾਰਤੀ ਲੋਕਾਂ ਤੋਂ ਵੀ ਬਚਣਾ ਚਾਹੀਦਾ ਆ ਤੇ ਆਪਣੀ ਏਕਤਾ ਬਣਾ ਕੇ ਸਾਂਝੇ ਸੰਘਰਸ਼ਾਂ ਦਾ ਪਿੜ ਮੱਲਣਾ ਚਾਹੀਦਾ। ਧੰਨਵਾਦ।